ਬڑا ਇੱਕ ਇੰਪੋਰਟੈਂਟ ਇਸ਼ੂ ਜਿਹੜਾ ਮੈਂ ਅੱਜਕੱਲ ਦੇਖ ਰਿਹਾ ਹਾਂ ਹਰ ਪੰਜਾਬੀ ਦੀ ਜ਼ੁਬਾਨ ਤੇ ਹੈ ਪੰਜਾਬ ਦੇ ਵਿੱਚ ਰਹਿਣ ਵਾਲਾ ਹਰ ਇੱਕ ਇਨਸਾਨ ਚਾਹੇ ਬੱਚਾ ਹੈ ਚਾਹੀ ਬਜ਼ੁਰਗ ਹੈ ਉਹ ਇਸ ਗੱਲ ਤੇ ਚਿੰਤਾ ਕਰ ਰਿਹਾ ਹੈ ਕਿ ਪੰਜਾਬ ਦੇ ਉੱਤੇ ਇਹ ਸਰਕਾਰ ਦੇ ਬੇਲੋੜੇ ਖਰਚਿਆਂ ਕਾਰਨ ਇਹ ਸਰਕਾਰ ਦੀਆਂ ਨਲਾਇਕੀਆਂ ਬੇਵਕੂਫੀਆਂ ਕਾਰਨ ਜਿਹੜਾ ਵੱਧਦਾ ਹੋਇਆ ਕਰਜ਼ਾ ਹੈ ਅੱਜ ਦੀ ਤਰੀਕ ਤੱਕ ਤਕਰੀਬਨ 60 ਹਜ਼ਾਰ ਕਰੋੜ ਰੁਪਇਆ ਦੋ ਸਾਲਾਂ ਤੋਂ ਘੱਟ ਦੇ ਵਿੱਚ ਇਹ ਸਰਕਾਰ ਨੇ ਪੰਜਾਬ ਦੇ ਸਿਰ ਕਰਜ਼ਾ ਚੜਾ ਦਿੱਤਾ ਹੈ ਹੁਣ ਤੁਸੀਂ ਇਹ ਵੇਖੋ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਡਿਵੈਲਪਮੈਂਟ ਕੋਈ ਹੋ ਨਹੀਂ ਰਹੀ ਸੋਸ਼ਲ ਵੈਲਫੇਅਰ ਦੀ ਸਕੀਮ ਕੋਈ ਚੱਲ ਨਹੀਂ ਰਹੀ ਫਿਰ ਇਹ ਪੈਸਾ ਜਾ ਕਿੱਥੇ ਰਿਹਾ ਇਹ ਪੈਸਾ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਨੂੰ ਚਮਕਾਉਣ ਵਾਸਤੇ ਦੇਸ਼ ਭਰ ਦੇ ਵਿੱਚ ਉਹਨੂੰ ਲਿਜਾਣ ਵਾਸਤੇ ਇਹ ਪੰਜਾਬੀਆਂ ਦਾ ਪੈਸਾ ਖਰਚ ਕੀਤਾ ਜਾ ਰਿਹਾ ਮੈਂ ਇੱਕ ਉਦਾਹਰਨ ਦੇ ਤੌਰ ਤੇ ਇੱਕ ਬੜਾ ਵੱਡਾ ਇਸ਼ੂ ਬੜਾ ਸੀਰੀਅਸ ਇਸ਼ੂ ਆਰਟੀਆਈ ਐਕਟੀਵਿਸਟ ਨੇ ਮਾਨਕ ਗੋਇਲ ਆਰਟੀਆਈ ਐਕਟੀਵਿਸਟ ਸੋਸ਼ਲ ਐਕਟੀਵਿਸਟ ਉਹਨਾਂ ਨੇ ਉਜਾਗਰ ਕੀਤਾ ਉਹ ਉਜਾਗਰ ਕਰਕੇ ਬੜੀ ਵੱਡੀ ਪੰਜਾਬ ਨੂੰ ਇੱਕ ਸੇਵਾ ਕੀਤੀ ਹੈ ਉਹਨਾਂ ਨੇ ਮੈਂ ਕਹਿੰਦਾ ਅੱਜ ਇਹਨਾਂ ਵਾਂਗੂ ਪੰਜਾਬ ਦੇ ਹਰ ਇੱਕ ਵਸਿੰਦੇ ਨੂੰ ਸੁਚੇਤ ਹੋ ਕੇ ਅਵੇਅਰ ਹੋ ਕੇ ਇਹ ਚੀਜ਼ਾਂ ਨੂੰ ਫੋਲੋ ਕਰਨਾ ਚਾਹੀਦਾ ਹੈ ਕਿ ਇਹ ਸਰਕਾਰ ਕਿੱਥੇ-ਕਿੱਥੇ ਪੰਜਾਬ ਦੇ ਲੋਕਾਂ ਦਾ ਪੈਸਾ ਜ਼ਾਇਆ ਕਰ ਰਹੀ ਹੈ ਤੇ ਇਹ ਸਰਕਾਰ ਦੇ ਨੁਮਾਇੰਦਿਆਂ ਨੂੰ ਘੇਰ ਕੇ ਸਵਾਲ ਪੁੱਛਣੇ ਚਾਹੀਦੇ ਆ 17 ਦਸੰਬਰ ਦੀ ਮੋੜ ਰੈਲੀ ਹੋਈ ਆਮ ਆਦਮੀ ਪਾਰਟੀ ਦੀ ਆਪਾਂ ਸਾਰਿਆਂ ਨੇ ਦੇਖਿਆ ਬੜਾ ਅਖਬਾਰਾਂ 'ਚ ਵੀ ਆਈਆਂ ਕਿ ਆ ਤੁਸੀਂ ਦੇਖੋ ਇਹਨਾਂ ਨੇ ਕਿਵੇਂ ਫਲੈਕਸ ਬੋਰਡ ਲਾ ਕੇ ਕਿਵੇਂ ਇਸ਼ਤਿਹਾਰਬਾਜ਼ੀ ਤੇ ਪੰਜਾਬ ਦੇ ਲੋਕਾਂ ਦਾ ਪੈਸਾ ਬਰਬਾਦ ਕੀਤਾ ਪਰ ਇੱਕ ਚੀਜ਼ ਜਿਹੜੀ ਲੋਕਾਂ ਦੀ ਨਿਗਾਹ ਦੇ ਵਿੱਚ ਨਹੀਂ ਸੀ ਉਹ ਜਿਵੇਂ ਮੈਂ ਜ਼ਿਕਰ ਕੀਤਾ ਮਾਨਿਕ गोयल ਨੇ ਅੱਜ ਟਵੀਟ ਕਰਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖੀ ਹੈ ਅਰਵਿੰਦ ਕੇਜਰੀਵਾਲ ਇਸ ਰੈਲੀ ਤੇ ਆਉਂਦਾ ਹੈ ਦਿੱਲੀ ਤੋਂ ਬਠਿੰਡਾ ਅਰਵਿੰਦ ਕੇਜਰੀਵਾਲ ਇੱਕ ਸੁਪਰ ਲਗਜ਼ਰੀ ਜੈਟ ਜਿਹੜਾ 400 ਕਰੋੜ ਰੁਪਏ ਦੀ ਕੀਮਤ ਹੈ ਡਿਸਾਲਟ ਫਾਲਕਨ 2000 LX ਇਸ ਜੈਟ ਦਾ ਜਿਹੜਾ ਮਾਡਲ ਇਸ ਜੈਟ ਦੀ ਮੇਕ ਹੈ ਤਕਰੀਬਨ 10 ਲੱਖ ਰੁਪਇਆ ਘੰਟਾ ਜਿਹਦੇ ਚੱਲਣ ਤੇ ਖਰਚ ਆਉਂਦਾ ਹੈ ਅਰਵਿੰਦ ਕੇਜਰੀਵਾਲ ਇਸ ਰੈਲੀ ਤੇ ਜਾਣ ਵਾਸਤੇ ਦਿੱਲੀ ਤੋਂ ਇਸ ਜੈਟ ਰਾਹੀਂ ਬਠਿੰਡਾ 에ਅਰਪੋਰਟ ਆਉਂਦਾ ਬਠਿੰਡੇ 에ਅਰਪੋਰਟ ਤੇ ਉਹ ਅੜੀਕ ਕਰਦਾ ਉੱਥੋਂ ਮੋੜ 25 ਮਿੰਟ ਦਾ ਰਸਤਾ ਹੈ 30 35 ਕਿਲੋਮੀਟਰ ਹੈ ਉਹ ਬਾਈ ਰੋਡ ਨਹੀਂ ਜਾਂਦਾ 25 ਕਿਲੋਮੀਟਰ ਜਿਹੜੇ ਆਪਦੇ ਆਪ ਨੂੰ ਆਮ ਆਦਮੀ ਕਹਿੰਦੇ ਐ ਉਹ 25 ਕਿਲੋਮੀਟਰ ਵੀ ਨਾਲੇ ਪੰਜਾਬ ਦੀਆਂ ਸੜਕਾਂ ਦਾ ਅਕਾਲੀ ਦਲ ਦੀ ਸਰਕਾਰ ਨੇ ਬੜੀਆਂ ਵਧੀਆ ਬਣਾਈਆਂ ਉਹ 25 ਕਿਲੋਮੀਟਰ ਵੀ ਉਹਨਾਂ ਸੜਕਾਂ ਤੇ ਚੱਲਣ ਨੂੰ ਤਿਆਰ ਨਹੀਂ ਉਹ ਫਿਰ ਕਿਵੇਂ ਆਉਂਦਾ ਰੈਲੀ ਤੇ ਚੰਡੀਗੜ੍ਹੋਂ ਭਗਵੰਤ ਮਾਨ ਹੈਲੀਕਾਪਟਰ ਲੈ ਕੇ ਪਹਿਲਾਂ ਬਠਿੰਡਾ 에ਅਰਪੋਰਟ ਜਾਂਦਾ ਉਥੋਂ 에ਅਰਪੋਰਟ ਤੋਂ ਉਹਨੂੰ ਚੱਕ ਕੇ ਤੇ ਜਿਵੇਂ ਟੈਕਸੀ ਹੁੰਦੀ ਐ ਉਹ ਮॉड ਉਹਨੂੰ ਰੈਲੀ ਤੇ ਲੈ ਕੇ ਆਉਂਦਾ ਮੈਂ ਤੁਹਾਨੂੰ ਦਿਖਾਉਣੀ ਚਾਹਣਾ ਆ ਵੀਡੀਓ ਤੁਸੀਂ ਦੇਖੋ ਇੱਕ ਇੱਕ ਨਾ ਫਲਾਈਟ ਰੈਡਾਰ ਕਰਕੇ ਇੱਕ ਸਾਈਟ ਹੈ ਉਹ ਟਰੈਕ ਕਰਦੀ ਹੈ ਪਲੇਨਸ ਦੀ ਆ ਤੁਸੀਂ ਦੇਖੋ ਚੰਡੀਗੜ੍ਹ ਤੋਂ ਉੱਡਿਆ ਪੰਜਾਬ ਸਰਕਾਰ ਦਾ ਹੈਲੀਕਾਪਟਰ ਜਿਹਦਾ ਨੰਬਰ ਵੀ ਜਿਵੇਂ ਕਾਰਾਂ ਦਾ ਨੰਬਰ ਹੁੰਦਾ ਹਰ ਹਵਾ ਦੇ ਵਿੱਚ ਉੱਡਦੀ ਹੋਈ ਚਾਹੇ ਹੈਲੀਕਾਪਟਰ ਹੈ ਚਾਹੇ ਹਵਾਈ ਜਹਾਜ਼ ਹੈ ਉਹਦਾ ਨੰਬਰ ਹੁੰਦਾ ਹੈ ਆ ਨੰਬਰ ਤੁਸੀਂ ਦੇਖੋ ਪੰਜਾਬ ਸਰਕਾਰ ਦੇ ਹੈਲੀਕਾਪਟਰ ਦਾ VTPSG ਚੰਡੀਗੜ੍ਹ ਤੋਂ ਉੱਡ ਰਿਹਾ ਤੇ ਬਠਿੰਡਾ ਜਾ ਰਿਹਾ ਆ ਤੁਹਾਡੇ ਸਾਹਮਣੇ ਟਾਈਮਿੰਗ ਵਗੈਰਾ ਸਾਰੀ ਉਸੇ 17 ਤਰੀਕ ਦੀ ਹੈ ਇਹ ਬਠਿੰਡਾ ਲੈਂਡ ਕਰਕੇ ਇਸ ਤੋਂ ਅੱਗੇ ਤੁਸੀਂ ਵੇਖੋ ਬਠਿੰਡੇ ਤੋਂ ਤੁਰੰਤ ਲੈਂਡ ਕਰਨ ਤੋਂ ਬਾਅਦ ਉਹੀ ਹੈਲੀਕਾਪਟਰ ਫਿਰ ਮੋੜ ਜਾਂਦਾ ਆ ਅਗਲੀ ਰੀਲ ਹੈ ਇਹ ਸਾਰੀ ਫਲਾਈਟ ਰਡਾਰ ਤੋਂ ਮਾਨਿਕ ਗੋਇਲ ਜੀ ਨੇ ਆਪਦੇ ਟਵੀਟ 'ਚ ਪਾਇਆ ਮੈਂ ਇੱਕ ਵਾਰ ਫੇਰ ਉਹਨਾਂ ਦਾ ਧੰਨਵਾਦ ਕਰਦਾ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹਨਾਂ ਨੇ ਇਹ ਸੱਚ ਰੱਖਿਆ ਇਹ ਲੈਂਡ ਕਰਦੇ ਆ ਉੱਥੇ ਮੋੜ ਜਾ ਕੇ ਇਹ ਹੈਲੀਕਾਪਟਰ VTPSG 17 ਦਸੰਬਰ ਉਸ ਤੋਂ ਬਾਅਦ ਰੈਲੀ ਖਤਮ ਹੁੰਦੀ ਹੈ ਤੇ ਫਿਰ ਇਹੀ ਹੈਲੀਕਾਪਟਰ ਆ ਵੇਖੋ ਤੁਸੀਂ ਮੋੜ ਤੋਂ ਫਿਰ ਬਿਠਿੰਡਾ ਜਾ ਰਿਹਾ ਮੈਂ ਆਸ ਕਰਦਾ ਹਾਂ ਤੁਸੀਂ ক্লোਜ਼ ਅਪ ਕਰਕੇ ਦਿਖਾਉਂਗੇ ਕਿਉਂਕਿ ਹੈਲੀਕਾਪਟਰ ਦੀ ਮੂਵਮੈਂਟ ਵੀ ਦਿਸਦੀ ਹੈ ਇਹਦੇ ਵਿੱਚ ਸੋ ਫਲਾਈਟ ਰੈਡਾਰ ਇੱਕ ਐਪ ਹੈ ਜਿਹਦੇ ਤੇ ਤੁਸੀਂ ਟਰੈਕ ਕਰ ਸਕਦੇ ਹੋ ਡਾਊਨਲੋਡ ਕਰਕੇ ਚੈੱਕ ਵੀ ਕਰ ਸਕਦੇ ਹੋ ਸੋ ਇਹ ਹੈਲੀਕਾਪਟਰ ਫਿਰ ਮੋੜ ਤੋਂ ਬਠਿੰਡਾ ਜਾਂਦਾ ਕਿਸ ਵਾਸਤੇ ਜਾਂਦਾ ਹੈ ਕੇਵਲ ਤੇ ਕੇਵਲ ਅਰਵਿੰਦ ਕੇਜਰੀਵਾਲ ਨੂੰ 에어ਪੋਰਟ ਤੇ ਛੱਡਣ ਵਾਸਤੇ ਫਿਰ ਉੱਥੋਂ 에어ਪੋਰਟ ਤੋਂ ਅਰਵਿੰਦ ਕੇਜਰੀਵਾਲ ਦਾ ਜਹਾਜ਼ ਦਿੱਲੀ ਵਾਸਤੇ ਉੱਡਦਾ ਤੇ ਹੈਲੀਕਾਪਟਰ ਭਗਵੰਤ ਮਾਨ ਨੂੰ ਲੈ ਕੇ ਚੰਡੀਗੜ ਆਉਂਦਾ ਆ ਦੇਖੋ ਪਹਿਲਾਂ ਤਾਂ ਆ ਬਠਿੰਡਾ 에য়ারਪੋਰਟ ਤੋਂ ਆ ਹੈਲੀਕਾਪਟਰ ਹੁਣ ਚੰਡੀਗੜ ਵੱਲ ਨੂੰ ਰਵਾਨਾ ਹੋਇਆ ਸਾਰੀਆਂ ਟਾਈਮਿੰਗਜ਼ ਐ ਦੇਤੇ ਆ ਥੱਲੇ ਮੇਕ ਐ ਤਰੀਕ ਐ ਟਾਈਮਿੰਗਜ਼ ਐ ਸਭ ਕੁਝ ਐ ਸੋ ਆ ਜਦੋਂ ਬਠਿੰਡੇ ਤੋਂ ਉੱਡ ਕੇ ਚੰਡੀਗੜ ਆ ਗਿਆ ਤੇ ਆ ਵੇਖੋ ਜੀ ਜਿਹੜਾ ਉਹ ਜਹਾਜ਼ ਐ ਉਹ ਬਠਿੰਡੇ ਤੋਂ ਉੱਡ ਕੇ ਦਿੱਲੀ ਚਲਾ ਗਿਆ ਇਹ ਹੈ ਜੀ ਇਹ ਆਮ ਆਦਮੀ ਪਾਰਟੀ ਦੀ ਇੱਕ ਹੋਰ ਵੱਡਾ ਖੁਲਾਸਾ ਜਿਹੜਾ ਇਸ ਆਰਟੀਆਈ ਐਕਟੀਵਿਸਟ ਨੇ ਪੰਜਾਬ ਦੇ ਸਪੂਤ ਨੇ ਕੀਤਾ ਹੈ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਪੰਜਾਬ 'ਚ ਉਸ ਦਿਨ ਤੋਂ ਅਰਵਿੰਦ ਕੇਜਰੀਵਾਲ ਜਿਹੜਾ ਪਹਿਲਾਂ ਦਿੱਲੀ ਦਾ ਮੁੱਖ ਮੰਤਰੀ ਪਹਿਲਾਂ ਵੀ ਸੀ ਜਦੋਂ ਵੀ ਕਿਤੇ ਦੇਸ਼ ਵਿਦੇਸ਼ 'ਚ ਜਾਣਾ ਹੁੰਦਾ ਸੀ ਦੇਸ਼ 'ਚ ਜਾਣਾ ਹੁੰਦਾ ਸੀ ਤਾਂ ਆਮ ਜਿਹੜਾ ਜਹਾਜ਼ ਹੈ ਜਿਹਦੇ ਚ ਸਵਾਰੀਆਂ ਜਾਂਦੀਆਂ ਕਮਰਸ਼ੀਅਲ ਪਲੇਨ ਜਿਹਨੂੰ ਆਪਾਂ ਕਹਿ ਦਿੰਦੇ ਆ ਉਹ ਲੈਂਦਾ ਸੀ ਤਕਰੀਬਨ 17-18 ਫਲਾਈਟਸ ਉਹਦੀਆਂ ਐਵਰੇਜ ਸਾਲ ਚ ਹੁੰਦੀਆਂ ਸੀ ਜਿਸ ਦਿਨ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚ ਬਣੀ ਹੈ April 2022 ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਕਮਰਸ਼ੀਅਲ 에ਅਰਲਾਈਨ ਲੈਣਾ ਬੰਦ ਕਰ ਦਿੱਤਾ ਕਿਉਂਕਿ ਪੰਜਾਬ ਸਰਕਾਰ ਉਹਨੂੰ ਇੱਕ ਸੁਪਰ ਲਗਜ਼ਰੀ ਪਲੇਨ ਪ੍ਰੋਵਾਈਡ ਕਰਦੀ ਹੈ ਜਦੋਂ ਵੀ ਕਿਤੇ ਉਹਨੇ ਦੇਸ਼ ਦੇ ਵਿੱਚ ਕੋਈ ਪ੍ਰਚਾਰ ਕਰਨ ਜਾਣਾ ਹੈ ਜਾਂ ਪੰਜਾਬ ਦੇ ਵਿੱਚ ਵੀ ਰੈਲੀ ਕਰਨ ਆਉਣੀ ਹੈ ਪਹਿਲਾਂ ਜਹਾਜ਼ ਉਹਨੂੰ ਲੈ ਕੇ ਆਉਂਦਾ ਫਿਰ ਜਿੱਥੋਂ 에어ਪੋਰਟ ਤੋਂ ਉਹਨੂੰ ਪੰਜਾਬ ਸਰਕਾਰ ਦਾ ਹੈਲੀਕਾਪਟਰ ਰੈਲੀ ਵੈਨਿਊ ਤੇ ਲੈ ਕੇ ਜਾਂਦਾ ਫਿਰ ਮੁੜ ਕੇ ਹੈਲੀਕਾਪਟਰ 에어ਪੋਰਟ ਛੱਡਦਾ ਤੇ ਫਿਰ ਉਹ ਜਹਾਜ਼ ਲੈ ਕੇ ਵਾਪਸ ਜਾਂਦਾ ਇਹ ਆਰਟੀਆਈ ਦੇ ਵਿੱਚ ਖੁਲਾਸੇ ਹੋਏ ਐ ਹੁਣ ਇਹ ਸਾਰੇ ਕਾਸੇ ਦਾ ਪੈਸਾ ਦਿੱਲੀ ਸਰਕਾਰ ਨਹੀਂ ਦੇ ਰਹੀ ਉਹ ਦਿੱਲੀ ਦਾ ਮੁੱਖ ਮੰਤਰੀ ਹੈ ਦਿੱਲੀ ਦੀ ਸਰਕਾਰ ਕਿਉਂ ਨਹੀਂ ਦੇ ਰਹੀ ਪੰਜਾਬ ਦੇ ਲੋਕਾਂ ਤੇ ਇਸ ਚੀਜ਼ ਦਾ ਬੋਝ ਕਿਉਂ ਪਾਇਆ ਜਾ ਰਿਹਾ ਮੈਂ ਤਾਂ ਦੇਖ ਰਿਹਾ ਸੀ ਇਹ ਤਾਂ ਕੱਲੀ ਇੱਕ ਮੋੜ ਦੀ ਰੈਲੀ ਦੀ ਤੁਹਾਡੇ ਸਾਹਮਣੇ ਟਰੇਲਰ ਵਿਖਾਇਆ ਹੈ ਇਸ ਤੋਂ ਪਹਿਲਾਂ ਰੈਲੀ ਹੁਸ਼ਾਰਪੁਰ ਵੀ ਹੋਈ ਹੈ ਗੁਰਦਾਸਪੁਰ ਵੀ ਹੋਈ ਹੈ ਪੰਜਾਬ ਦੇ ਹੋਰ ਵੱਖ-ਵੱਖ ਹਿੱਸਿਆਂ 'ਚ ਰੈਲੀਆਂ ਤੇ ਆਉਂਦਾ ਤੇ ਖਰਚਾ ਤਾਂ ਫਿਰ ਹਰੇਕ ਰੈਲੀ ਤੇ ਇਸੇ ਤਰ੍ਹਾਂ ਨਾਲ ਕੀਤਾ ਜਾ ਰਿਹਾ ਤੇ ਮੈਂ ਭਗਵੰਤ ਮਾਨ ਦੀ ਕੱਲ ਇੱਕ ਵੀਡੀਓ ਸੁਣ ਰਿਹਾ ਸੀ ਕਿ ਮੈਂ ਅਰਵਿੰਦ ਕੇਜਰੀਵਾਲ ਨੂੰ ਕਿਹਾ ਜੀ ਕਿ ਆਪਦੇ ਕੈਲੰਡਰ ਚ ਸਾਨੂੰ ਬਿਨਾ ਪੁੱਛੇ ਹਰ ਐਤਵਾਰ ਫ੍ਰੀ ਰੱਖ ਲਿਓ ਪੰਜਾਬ ਵਾਸਤੇ ਤੇ ਫਿਰ ਤਾਂ ਹਰ ਐਤਵਾਰ ਇਹ ਤਾਂ ਇੱਕ ਤਾਂ ਮਹੀਨੇ ਦੀ ਐਮਆਈ ਆਉਂਦੀ ਹੁੰਦੀ ਹੈ ਇਹ ਤਾਂ ਹਰ ਹਫਤੇ ਦੀ ਈਐਮਆਈ ਪੰਜਾਬ ਦੇ ਲੋਕ ਭਰ ਰਹੇ ਆ ਤੇ ਲੱਖਾਂ ਦੇ ਵਿੱਚ ਕਰੋੜਾਂ ਦੇ ਵਿੱਚ ਪੰਜਾਬ ਦੇ ਲੋਕ ਭਰ ਰਹੇ ਆ ਪੰਜਾਬ ਦੇ ਲੋਕ ਅਰਵਿੰਦ ਕੇਜਰੀਵਾਲ ਦੇ ਜਹਾਜ਼ ਦਾ ਖਰਚਾ ਕਿਉਂ ਪਰਣ ਮੇਰਾ ਸਵਾਲ ਤਾਂ ਇਹ ਹੈ ਤੁਸੀਂ ਪੋਲਿਟਿਕਲ ਰੈਲੀ ਕਰਨੀ ਆ ਉੱਥੇ ਆ ਕੇ ਤੁਸੀਂ ਆਪਣੀ ਪਾਰਟੀ ਦਾ ਪ੍ਰਚਾਰ ਕਰਨਾ ਉੱਥੇ ਆ ਕੇ ਤੇ ਪੰਜਾਬ ਦੇ ਲੋਕ ਉਹਦਾ ਖਰਚਾ ਕਿਉਂ ਕਰਨ ਜੀ ਇਹ ਸਵਾਲ ਹੈ ਤੇ ਮੈਂ ਅੱਜ ਪੰਜਾਬ ਦੇ ਲੋਕਾਂ ਨੂੰ ਇਹ ਵੀ ਕਹਿਣਾ ਚਾਹਣਾ ਕਿ ਸਾਰੇ ਜਾਣੇ ਸੁਚੇਤ ਹੋਈਏ ਆ ਮੈਂ ਛੋਟੀ ਜੀ ਕਿਉਂਕਿ ਇੱਕ ਟਵੀਟ ਅੱਜ ਆਈ ਸੀ ਮੈਨੂੰ ਇਹ ਸੀ ਵੀ ਵੱਧ ਤੋਂ ਵੱਧ ਜਿੰਨੇ ਲੋਕਾਂ ਤੱਕ ਇਹ ਗੱਲ ਜਾ ਸਕੇ ਕਿਉਂਕਿ ਆਰਟੀਆਈ ਐਕਟੀਵਿਸਟ ਹੈ ਇਨਫੋਰਮੇਸ਼ਨ ਹੈ ਰਡਾਰ ਦੇ ਡਾਟੇ ਨਾਲ ਸ਼ੇਅਰ ਹੋਈ ਵੀ ਚੀਜ਼ ਹੈ ਕੋਈ ਹਵਾ 'ਚ ਗੱਲਾਂ ਨਹੀਂ ਕੀਤੀਆਂ ਬੜੀ ਮਿਹਨਤ ਕਰਕੇ ਇੰਨਾ ਡਾਟਾ ਇਕੱਠਾ ਕੀਤਾ ਹੈ ਸਾਡੇ ਵੀਰ ਨੇ ਇਹ ਪੰਜਾਬ ਦੇ ਲੋਕਾਂ ਤੱਕ ਜਾਣਾ ਚਾਹੀਦਾ ਸੀ ਮੈਂ ਇਹ ਸਵਾਲ ਕਰਦਾ ਕਿ ਇਹਦੇ ਤੇ ਭਗਵੰਤ ਮਾਨ ਜਵਾਬ ਦੇਵੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਜਵਾਬ ਦੇਵੇ ਕਿ ਤੁਸੀਂ 4-400 ਕਰੋੜ ਦੇ ਜਹਾਜ਼ ਦਿਨੇ ਉਹਨਾਂ ਨੂੰ ਆਉਣ ਵਾਸਤੇ ਫਿਰ 25 ਮਿੰਟ ਦਾ ਸਫ਼ਰ ਹੋਵੇ ਜਿਹੜਾ ਉਹਦੇ ਵਾਸਤੇ ਤੁਸੀਂ ਹੈਲੀਕਾਪਟਰ ਥੋੜਾ ਸਪੈਸ਼ਲ ਜਾਂਦਾ ਉਹਨੂੰ ਲੈਣ ਵਾਸਤੇ ਤੇ ਪੰਜਾਬ ਦੇ ਸਿਰ ਕਰਜ਼ਾ 60 ਕਰੋੜ 60000 ਕਰੋੜ ਤੋਂ ਉੱਪਰ ਤੁਸੀਂ ਚਾੜਤਾ 2 ਸਾਲਾਂ ਤੋਂ ਘੱਟ ਫਿਰ ਇਹ ਸਾਰੀਆਂ ਚੀਜ਼ਾਂ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਇਹ ਪਿੰਡਾਂ ਦੇ ਵਿੱਚ ਆਉਣ ਇਹਨਾਂ ਦੇ ਨੁਮਾਇੰਦੇ ਆਉਣ ਇਹ ਆਪ ਹੀ ਕਹਿੰਦੇ ਹੁੰਦੇ ਸੀ ਕਿ ਸਵਾਲ ਪੁੱਛਿਆ ਕਰੋ ਸਵਾਲ ਪੁੱਛਣਾ ਤੁਹਾਡਾ ਹੱਕ ਹੈ ਫਿਰ ਇਹਨਾਂ ਨੂੰ ਇਹ ਸਵਾਲ ਪੁੱਛਿਓ ਕਿ ਇਹ ਜਿਹੜੇ ਹਵਾਈ ਜਹਾਜ਼ਾਂ ਤੇ ਲਟਾਏ ਜਾ ਰਹੇ ਆ ਪੈਸੇ ਇਹ ਫਿਰ ਆਪ ਦੀ ਜੇਬ ਚੋਂ ਭਰਨ ਆਮ ਆਦਮੀ ਪਾਰਟੀ ਦੀ ਜੇਬ ਚੋਂ ਪਰਨ ਬਥੇਰਾ ਪੈਸਾ ਬਣਾਇਆ ਦਿੱਲੀ ਦੇ ਵਿੱਚ ਐਕਸਾਈਜ਼ ਦਾ ਸਕੈਮ ਕੀਤਾ ਪੰਜਾਬ ਦੇ ਵਿੱਚ ਐਕਸਾਈਜ਼ ਦਾ ਸਕੈਮ ਕੀਤਾ ਆ ਮਾਈਨਿੰਗ ਜਿਹਦੇ ਚੋਂ ਕਹਿੰਦੇ ਸੀ 20 ਹਜ਼ਾਰ ਕਰੋੜ ਰੁਪਇਆ ਆ ਜਾਣਾ ਸਾਰਾ ਜੇਬ ਚ ਪਾਈ ਹੈ ਤੇ ਫਿਰ ਇਹ ਲਾਦੇ ਨੇ ਇਹਨਾਂ ਲੋਕਾਂ ਤੇ ਪੰਜਾਬ ਦੇ ਲੋਕਾਂ ਤੇ ਕਿਉਂ ਬੋਝ ਪਾਰੇ ਇੰਨੀਆਂ ਚੀਜ਼ਾਂ ਮੈਂ ਅੱਜ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਸੀ